ਹਾਂਜੀ, Sat Sri Akal ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ Gurpreet sidhu boutique, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ। ਫੇਸਬੁੱਕ ਪੇਜ ਤੇ ਵੀ ਆਪਣਾ ਪੇਜ ਬਣਿਆ ਹੈ Gurpreet Kaur, ਤੁਸੀਂ ਉਹਨੂੰ ਵੀ ਫੋਲੋ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਸਾਰੇ ਹੀ ਸੂਟ ਆਪਣੇ ਪਾਰਟੀ ਵੀਅਰ ਸੂਟ ਹੋਣਗੇ, ਹੈਂਡ ਵਰਕ ਦੇ ਸੂਟ ਨੇਗੇ, ਠੀਕ ਹੈ ਜੀ। ਤੇ ਰੇਟ ਵੀ ਬਿਲਕੁਲ ਜਾਇਜ਼ ਹੋਊਗਾ ਤੇ ਬਾਕੀ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਦੇ ਕੇ ਕੋਈ ਵੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ। ਇਹ ਵਾਲਾ ਸੂਟ ਹੈਗਾ ਜੀ ਖੀਨ ਖਾਬ ਦਾ। ਜੇ ਤੁਸੀਂ ਵਰਕ ਨਹੀਂ ਕਰਵਾਉਣਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਵੀ ਲੈ ਕੇ ਰੈਡੀ ਕਰਵਾ ਸਕਦੇ ਹੋਗੇ। ਤੇ ਆਪਾਂ ਖੀਨ ਖਾਬ ਦੀ ਸ਼ਰਟ ਹੋਊਗੀ, ਠੀਕ ਹੈ। ਤੇ ਇਹ ਆਪਣਾ ਸਟਿਚ ਕੀਤਾ ਹੋਇਆ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ, ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਤੇ ਇਹਨੂੰ ਆਪਾਂ ਨੇ ਪਾਈਪਿੰਗ ਲਾ ਕੇ ਸਟਿਚ ਕੀਤਾ ਹੋਇਆ ਹੈਗਾ। ਸਿੰਪਲ ਹੀ ਇਹਦਾ ਆਪਾਂ ਨੈਕ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ। ਤੇ ਨੈਕ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਪਾਈਪਿੰਗ ਲਾਈ ਹੋਈ ਹੈ, ਬੈਕ ਫਰੰਟ ਦੋਨੋਂ ਸਾਈਡ ਪਾਈਪਿੰਗ ਲਾਈ ਹੋਈ ਹੈਗੀ। ਤੇ ਬਾਜ਼ੂ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ ਹੈਗਾ, ਠੀਕ ਹੈ। ਲਓ ਜੀ, ਸੇਮ ਆਪਾਂ ਨੇ ਸ਼ਰਟ ਨਾਲ ਦੀ ਪੱਟੀ ਲਾ ਕੇ ਇਸ ਤਰ੍ਹਾਂ ਇਹਨੂੰ ਪਾਈਪਿੰਗ ਲਾਈ ਹੋਈ ਹੈ। ਕਫ ਦੀ ਤਰ੍ਹਾਂ ਆਪਾਂ ਨੇ ਡਿਜ਼ਾਈਨ ਬਣਾਇਆ ਹੋਇਆ ਹੈਗਾ, ਕਿਉਂਕਿ ਇਹਨਾਂ ਦੀ ਲੈਂਥ ਕਾਫੀ ਜ਼ਿਆਦਾ ਹੋਣ ਕਰਕੇ ਸਲਵਾਰ ਦੀ, ਠੀਕ ਹੈ ਜੀ, ਉਹਦੇ ਵਿੱਚੋਂ ਕੱਪੜਾ ਨਹੀਂ ਬਚਦਾ ਹੈਗਾ। ਫਿਰ ਆਪਾਂ ਨੇ ਸ਼ਰਟ ਨਾਲ ਦਾ ਹੀ ਡਿਜ਼ਾਈਨ ਜਿਹੜਾ ਬਾਜ਼ੂ ਦੇ ਉੱਪਰ ਦਿੱਤਾ ਹੋਇਆ ਹੈਗਾ, ਠੀਕ ਹੈ ਜੀ। ਬਾਟਮ ਇਹਦੇ ਨਾਲ ਪਲੇਨ ਹੋਊਗੀ, ਮੈਚਿੰਗ ਦੇ ਵਿੱਚ ਹੈਗੀ। ਤੇ ਸੇਮ ਹੀ ਨਾਲ ਇਹਦੇ ਇਸ ਤਰ੍ਹਾਂ ਦੀਆਂ ਬਾਟਮਾਂ ਨੇ ਜਿਹੜੀਆਂ ਪਿੱਛੋਂ ਲੱਗ ਕੇ ਆਈਆਂ ਸੀ ਮਿਲ ਵੱਲੋਂ, ਆਪਾਂ ਨੇ ਨਹੀਂ ਲਾਈਆਂ ਹੋਈਆਂ। ਜ਼ਿਆਦਾਤਰ ਤਾਂ ਕਰੇਪ ਦੀ ਬਾਟਮ ਆਉਂਦੀ ਹੈ, ਪਰ ਇਹਦੇ ਨਾਲ ਇਸ ਤਰ੍ਹਾਂ ਦੀ ਮੈਚਿੰਗ ਹੋ ਕੇ ਆਈ ਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਹੈ ਜਿਹੜਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ, ਸਿੰਗਲ ਕਲਰ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਦੁਪੱਟੇ ਨੂੰ ਲੇਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਜਦੋਂ ਦੁਪੱਟੇ ਤੇ ਤੁਸੀਂ ਇਸ ਤਰ੍ਹਾਂ ਦੀ ਕਿਨਾਰੀ ਲਗਾ ਲੈਂਦੇ ਹੋ ਤਾਂ ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਹੋ ਜਾਂਦਾ, ਤੁਹਾਡਾ ਸੂਟ ਹੈ ਜਿਹੜਾ ਪਾਰਟੀ ਵੀਅਰ ਬਣ ਜਾਂਦਾ ਹੈਗਾ ਤੇ ਤੁਸੀਂ ਆਮ ਹੀ ਇਹਨੂੰ ਕਿਤੇ ਵੀਅਰ ਕਰ ਸਕਦੇ ਹੋ, ਠੀਕ ਹੈ ਜੀ, ਇਸ ਤਰ੍ਹਾਂ ਦੇ ਸੂਟ। ਲਓ ਜੀ, ਤੇ ਅਗਲਾ ਸੂਟ ਹੈਗਾ ਜੀ ਇਹ ਆਪਣਾ 80 ਗ੍ਰਾਮ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਹੋਇਆ ਆਪਾਂ ਨੇ, ਠੀਕ ਹੈ। ਤੇ ਲਓ ਜੀ, ਇਹਦੇ ਆਪਾਂ ਨੇ ਇਕੱਲੇ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਇਸ ਤਰ੍ਹਾਂ। ਜਿਹੜੀਆਂ ਮੇਰੀਆਂ ਭੈਣਾਂ ਹੈਵੀ ਨਹੀਂ ਪਸੰਦ ਕਰਦੀਆਂ, ਵੈਸੇ ਅੱਜ ਕੱਲ੍ਹ ਟ੍ਰੈਂਡ ਹੈਗਾ ਬਿਲਕੁਲ ਲਾਈਟ ਵਰਕ ਦਾ, ਬਾਕੀ ਤੁਹਾਡੇ ਤੇ ਡਿਪੈਂਡ ਆ ਹਨਾ, ਤੁਹਾਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਆਉਂਦੀ ਹੈਗੀ, ਤੁਸੀਂ ਉਸੇ ਤਰ੍ਹਾਂ ਹੀ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋਗੇ। ਤੇ ਆਪਾਂ ਨੇ ਇਹਦੇ ਨੈਕ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਕੰਮ ਹੈ ਜਿਹੜਾ ਕਰਿਆ ਹੋਇਆ ਹੈਗਾ। ਦੇਖੋ ਜੀ, ਕੰਮ ਚੈੱਕ ਕਰ ਸਕਦੇ ਹੋ। ਬਾਕੀ ਪੂਰੀ ਸ਼ਰਟ ਦੇ ਵਿੱਚ ਡਾਟਸ ਪਾਏ ਹੋਏ ਨੇਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇਸ ਤਰ੍ਹਾਂ ਸਿੱਪੀ ਲਾਈ ਹੋਈ ਆ ਪੂਰੀ ਸ਼ਰਟ ਦੇ ਵਿੱਚ। ਬਹੁਤ ਸੋਹਣਾ ਕਲਰ ਹੈਗਾ, ਠੀਕ ਹੈ ਜੀ। ਕੈਮਰੇ ਦੇ ਵਿੱਚ ਨਾ ਕਲਰ ਕਾਫੀ ਜ਼ਿਆਦਾ ਚੇਂਜ ਹੋ ਜਾਂਦੇ ਹੈਗੇ। ਲਓ ਜੀ, ਤੇ ਇਹ ਸੂਟ ਜਦੋਂ ਸਟਿਚ ਹੋ ਜਾਂਦਾ ਨਾ, ਸਟਿਚਿੰਗ ਹੋਇਆ ਸੂਟ ਅਸਲ 'ਚ ਪਰਫੈਕਟ ਪਤਾ ਲੱਗਦਾ ਹੈਗਾ ਤੇ ਬਹੁਤ ਸੋਹਣਾ ਸੂਟ ਬਣ ਜਾਣਾ ਸਟਿਚਿੰਗ ਹੋਏ ਤੋਂ। ਤੇ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਇਸ ਤਰ੍ਹਾਂ ਸਿੱਪੀ ਦਿੱਤੀ ਹੋਈ ਆ, ਠੀਕ ਹੈ, ਨੀਚੇ ਬੇਲ ਪਾ ਕੇ ਉੱਪਰ ਸਿੱਪੀ ਦਿੱਤੀ ਹੋਈ ਹੈਗੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਬਹੁਤ ਸੋਹਣਾ ਰੱਖਿਆ ਹੋਇਆ ਹੈਗਾ। ਤੇ ਦੁਪੱਟਾ ਜਿਹੜਾ ਲਾਇਆ ਹੋਇਆ ਆਪਾਂ ਨੇ ਇਹਦੇ ਨਾਲ ਔਰਗੈਂਜਾ ਦਾ, ਇਸ ਤਰ੍ਹਾਂ ਦਾ ਡਾਟਸ ਵਾਲਾ ਦੁਪੱਟਾ ਜਿਹੜਾ ਆਪਾਂ ਲਾਇਆ ਹੋਇਆ ਹੈਗਾ, ਠੀਕ ਹੈ ਜੀ। ਲਓ ਜੀ, ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਜਿਹੜੇ ਪਾਰਟੀ ਵੇਅਰ ਸੂਟ ਨਾਲ ਰੈਡੀ ਕਰਵਾ ਸਕਦੇ ਹੋਗੇ। ਪਲੇਨ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਪਲੇਨ ਵੀ ਰੱਖ ਸਕਦੇ ਹੋਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਬਾਕੀ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਦੁਪੱਟਾ ਹੈਗਾ, ਹਾਰਡ ਨਹੀਂ ਹੈਗਾ, ਸੌਫਟ ਹੈਗਾ ਦੁਪੱਟਾ। ਤੁਸੀਂ ਆਰਾਮ ਨਾਲ ਤੁਸੀਂ ਇਸ ਦੁਪੱਟੇ ਨੂੰ ਵੀਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਕੋਲ ਕਾਫੀ ਡਿਮਾਂਡ ਆ ਰਹੀ ਸੀ ਇਹ ਦੁਪੱਟਿਆਂ ਦੀ, ਤੇ ਭੈਣ ਨੇ ਇਸ ਨਾਲ ਇਹ ਸੂਟ ਨਾਲ ਇਹ ਦੁਪੱਟਾ ਜਿਹੜਾ ਡਾਈ ਕਰਵਾਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋਅ ਕਰ ਦਾਂਗੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਨੰਬਰ ਦਿੱਤਾ ਹੋਇਆ ਹੁੰਦਾ ਹੈਗਾ। ਤੇ ਅਗਲਾ ਹੈਗਾ ਜੀ ਇਹ ਵਾਲਾ ਹੈਗਾ ਜੀ, ਆਪਾਂ ਨੇ ਰਾਅ ਸਿਲਕ ਦੇ ਉੱਪਰ ਬਣਾਇਆ ਹੋਇਆ ਹੈਗਾ ਤੇ ਹੈਂਡ ਵਰਕ ਦੇ ਵਿੱਚ ਕੰਮ ਕੀਤਾ ਹੈ। ਮਜੈਂਟਾ ਕਲਰ ਦਾ ਸੂਟ ਰਹੂਗਾ ਜੀ, ਬਿਲਕੁਲ ਹੀ ਹਲਕਾ ਤੇ ਲਾਈਟ weight ਹੈ ਜਿਹੜਾ ਆਪਾਂ ਨੇ ਇਹਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਆਪਣੇ ਵਰਕਰਾਂ ਦਾ ਕੰਮ ਹੈ ਜਿਹੜਾ ਪੂਰਾ ਨੀਟ ਐਂਡ ਕਲੀਨ ਹੁੰਦਾ ਹੈਗਾ, ਚਾਹੇ ਤੁਸੀਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕਰਵਾ ਰਹੇ ਹੋ, ਚਾਹੇ ਹੈਂਡ ਵਰਕ ਦਾ ਕਰਵਾਉਂਦੇ ਹੋਗੇ, ਠੀਕ ਹੈ ਜੀ। ਕੰਮ ਆਪਣਾ ਬਹੁਤ ਸੋਹਣਾ ਕਰਿਆ ਹੁੰਦਾ ਹੈਗਾ। ਇਹ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਤੇ ਇਹਦੀ ਬਾਜ਼ੂ ਦੇ ਉੱਪਰ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ ਨੇ। ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੋਇਆ ਹੈਗਾ। ਤੇ ਆਪਾਂ ਇਹਦੇ ਨਾਲ ਫੋਟੋ ਜਿਹੜੀ ਲਗਾ ਦਾਂਗੇ, ਤੁਹਾਨੂੰ ਦੱਸ ਦਾਂਗੇ, ਪਤਾ ਲੱਗ ਜੂ ਵੀ ਇਹ ਕਿਸ ਤਰ੍ਹਾਂ ਦਾ ਲੱਗਦਾ। ਬਹੁਤ ਸੋਹਣਾ ਸੂਟ ਲੱਗਦਾ ਸਟਿਚ ਹੋਇਆ ਵੀ ਇਹ, ਠੀਕ ਹੈ ਜੀ। ਤੇ ਇਹ ਬਿਨਾਂ ਸਟਿਚਿੰਗ ਤੇ ਬਿਨਾਂ ਦੁਪੱਟੇ ਤੋਂ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ। ਤੇ ਆਪਾਂ ਨੇ ਜਿਸ ਤਰ੍ਹਾਂ ਦਾ ਡਿਜ਼ਾਈਨ ਭੇਜਿਆ ਸੀ, ਆਪਾਂ ਸੇਮ ਉਸੇ ਤਰ੍ਹਾਂ ਹੀ ਬਣਾ ਕੇ ਦਿੱਤਾ ਹੈਗਾ। ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਸ਼ੋਅ ਕਰ ਦਾਂਗੇ।
ਠੀਕ ਹੈ, ਲਓ ਜੀ, ਤੇ ਅਗਲਾ ਸੂਟ ਦਿਖਾਉਣੇ ਆਂਗੇ, ਉਹ ਵੀ ਆਪਣਾ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆਗਾ ਤੇ ਕੰਟਰਾਸਟ ਸੂਟ ਆਪਾਂ ਮੈਚਿੰਗ ਦੇ ਵਿੱਚ ਰੈਡੀ ਕੀਤਾ ਹੋਇਆਗਾ। ਤੇ ਲਓ ਜੀ, ਇਹ ਆਪਾਂ ਨੇ ਕੀਵੀ ਸਿਲਕ ਦੇ ਉੱਪਰ ਰੈਡੀ ਕੀਤਾ ਹੈਗਾ। ਪਹਿਲਾਂ ਇਹ ਸੂਟ ਆਪਾਂ ਰੈਡੀ ਕੀਤਾ ਸੀਗਾ, ਆਪਾਂ ਅਨਸਟਿਚ ਭੇਜਿਆ ਸੀ ਤੇ ਹੁਣ ਆਪਾਂ ਇਹ ਸਟਿਚਿੰਗ ਕਰਕੇ ਜਾ ਰਹੇ ਆਪਣੇ ਕੋਲੋਂ ਇਹ ਸੂਟ। ਤੇ ਇਸ ਤਰ੍ਹਾਂ ਇਹਦੇ ਆਪਾਂ ਨੇ ਘੇਰੇ ਦੇ ਉੱਪਰ ਕੰਮ ਹੋ ਗਿਆ, ਫਿਰ ਇਸ ਤਰ੍ਹਾਂ ਦਾ ਚਾਕਾਂ ਦੇ ਉੱਪਰ ਕੰਮ ਹੋਊਗਾ। ਠੀਕ ਹੈ ਜੀ, ਸਾਰਾ ਹੀ ਕੰਮ ਹੈ ਜਿਹੜਾ ਆਪਾਂ ਨੇ ਹੈਂਡ ਵਰਕ ਦੇ ਵਿੱਚ ਕੀਤਾ ਹੋਇਆ, ਕਿਤੇ ਵੀ ਆਪਾਂ ਮਸ਼ੀਨ ਦਾ ਵਰਕ ਨਹੀਂ ਕੀਤਾ ਹੋਇਆ, ਸਾਰਾ ਹੀ ਹੈਂਡ ਦਾ ਕੰਮ ਕੀਤਾ ਹੋਇਆ ਹੈਗਾ। ਤੇ ਇਸ ਤਰ੍ਹਾਂ ਸ਼ਰਟ ਦੇ ਵਿੱਚ ਕਲੀਆਂ ਬਣਾਈਆਂ ਹੋਈਆਂ ਨੇ, ਇਹ ਵੀ ਹੈਂਡ ਵਰਕ ਦੇ ਵਿੱਚ ਕਰਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਫਿਰ ਤੁਸੀਂ ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਬਣ ਕੇ ਇਹ, ਦੇਖੋ ਜੀ। ਇਹਦੇ ਬਾਜ਼ੂ ਦੇ ਉੱਪਰ, ਬਾਜ਼ੂ ਇਹਦੀ ਕਾਫੀ ਹੈਵੀ ਨੇ ਬਣੀਆਂ ਹੋਈਆਂ ਨੇਗੀਆਂ। ਠੀਕ ਹੈ ਜੀ, ਬਾਜ਼ੂ ਦੇ ਉੱਪਰ ਹੈਵੀ ਕੰਮ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਆਪਾਂ ਪੈਚ ਲਾ ਕੇ ਬਾਜ਼ੂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਦੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਤੇ ਇਹ ਡਿਜ਼ਾਈਨ ਜਿਹੜਾ ਬਣਵਾ ਸਕਦੇ ਹੋ। ਇਹ ਆਪਾਂ ਨੇ ਕੀਵੀ ਸਿਲਕ ਦੇ ਉੱਪਰ ਕੀਤਾ ਹੋਇਆ ਹੈਗਾ ਤੇ ਇਹ ਤੁਹਾਡੀ ਇੱਛਾ ਹੈਗੀ, ਤੁਹਾਨੂੰ ਕਿਹੜੇ ਦੇ ਉੱਪਰ ਇਹ ਪਸੰਦ ਹੈਗਾ, ਤੁਸੀਂ ਉਸੇ ਉੱਪਰ ਹੀ ਇਹ ਆਪਣਾ ਡਿਜ਼ਾਈਨ ਹੈ ਜਿਹੜਾ ਤੁਸੀਂ ਬਣਵਾ ਸਕਦੇ ਹੋ। ਠੀਕ ਹੈ, ਲਓ ਜੀ, ਇਹ ਆਪਾਂ ਨੇ ਸਟਿਚ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ ਤੇ ਕੰਟਰਾਸਟ ਵੀ ਬਹੁਤ ਸੋਹਣੀ ਮੈਚਿੰਗ ਹੋਈ ਹੈਗੀ। ਤੇ ਇਹਦੇ ਨਾਲ ਆਪਾਂ ਤੁਹਾਨੂੰ ਬਾਟਮ ਦਾ ਕਲਰ ਵੀ ਦਿਖਾ ਦਿੰਨੇ ਆਂਗੇ। ਇਸ ਤਰ੍ਹਾਂ ਦਾ ਆਪਾਂ ਨੇ ਇਹਦੇ ਨਾਲ ਬਾਟਮ ਦਾ ਕਲਰ ਰੱਖਿਆ ਹੋਇਆ ਹੈਗਾ। ਦੇਖੋ ਜੀ, ਤੁਸੀਂ ਆਲ ਓਵਰ ਰੱਖਣਾ, ਆਲ ਓਵਰ ਰੱਖ ਸਕਦੇ ਹੋਗੇ, ਜਿਹੜਾ ਉੱਪਰ ਪੈਚ ਆ ਉਹ ਕੰਟਰਾਸਟ ਵੀ ਲਾ ਸਕਦੇ ਹੋ ਤੇ ਬਾਟਮ ਦੇ ਉੱਪਰ ਵੀ ਵਰਕ ਕਰਿਆ ਹੋਇਆ ਹੈਗਾ। ਦੇਖੋ ਜੀ, ਬਿਲਕੁਲ ਹੀ ਹੈਂਡ ਵਰਕ ਦਾ ਕੰਮ ਹੈ ਜੀ, ਕਿਤੇ ਵੀ ਆਪਾਂ ਮਸ਼ੀਨ ਐਡ ਨਹੀਂ ਕੀਤੀ ਹੋਈ ਹੈਗੀ ਤੇ ਕੰਮ ਦੀ ਫਿਨਿਸ਼ਿੰਗ ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਲਓ ਜੀ, ਬਹੁਤ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋਗੇ। ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਹੈ ਜਿਹੜਾ ਸ਼ੋਅ ਕਰ ਦਾਂਗੇ। ਠੀਕ ਹੈ, ਤੇ ਕੀਵੀ ਸਿਲਕ ਦਾ ਆਪਾਂ ਨੇ ਸਟੱਫ ਹੈ ਜਿਹੜਾ ਇਹਦੇ ਨਾਲ ਲਾਇਆ ਹੋਇਆ ਹੈਗਾ। ਤੇ ਤੁਸੀਂ ਮੈਚਿੰਗ ਦੇਖੋ, ਕੰਟਰਾਸਟ ਮੈਚਿੰਗ ਦੇਖੋ, ਬਹੁਤ ਸੋਹਣੀ ਬਣੀ ਹੋਈ ਹੈ। ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਹ ਸੂਟ ਕਿਸ ਤਰ੍ਹਾਂ ਦਾ ਲੱਗਿਆ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਸੈਮੀ ਚਨੂਨ ਦਾ ਰੱਖਿਆ ਹੋਇਆਗਾ, ਬਾਟਮ ਨਾਲ ਦਾ ਹੀ ਕਲਰ ਆਪਾਂ ਦੁਪੱਟੇ ਨਾਲ ਰੱਖਿਆ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਲਾ ਕੇ ਸ਼ਰਟ ਨਾਲ ਦੀ ਦੁਪੱਟੇ ਨੂੰ ਪੱਟੀ ਐਡ ਕੀਤੀ ਹੋਈ ਹੈ, ਠੀਕ ਹੈ ਜੀ। ਤੇ ਸੈਮੀ ਚਨੂਨ ਦਾ ਦੁਪੱਟਾ ਰੱਖਿਆ ਹੈ। ਜੇ ਤੁਸੀਂ ਪਿਓਰ ਦਾ ਲਗਵਾਓਗੇ ਤਾਂ ਉਹਦੀ ਕਾਸਟ ਹੈ ਜਿਹੜੀ ਉਹ ਵੱਧ ਹੋ ਜੂਗੀ, ਤੇ ਤੁਹਾਡੇ ਤੇ ਡਿਪੈਂਡ ਕਰਦਾ ਜੀ ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾਗਾ। ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆਂਗੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਪਣਾ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਲੋ ਜੀ, ਤੇ ਅਗਲਾ ਸੂਟ ਦਿਖਾਉਣੇ ਆਂਗੇ, ਉਹ ਵੀ ਆਪਣਾ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਹੋਇਆਗਾ। ਇਹ ਆਪਾਂ ਨੇ ਕੀਤਾ ਹੈ ਜੀ ਪਿਓਰ ਵੈਲਵਟ ਦੇ ਉੱਪਰ, ਠੀਕ ਹੈ। ਇਹ ਮੈਂ ਆਪਣੇ ਲਈ ਸੂਟ ਰੈਡੀ ਕਰਵਾਇਆਗਾ, ਜੇ ਮੇਰੀ ਭੈਣ ਕੋਈ ਲੈਣਾ ਚਾਹੁੰਦੀ ਹੈਗੀ ਤਾਂ ਲੈ ਸਕਦੀ ਹੈ, ਠੀਕ ਹੈ ਜੀ। ਇਹ ਆਪਾਂ ਨੇ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤਾ ਹੋਇਆਗਾ ਤੇ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਆਪਾਂ ਨੇ ਇਹਦੇ ਉੱਪਰ ਕੀਤਾ ਹੋਇਆਗਾ, ਹੈਂਡ ਵਰਕ ਦਾ ਕੰਮ ਕੀਤਾ ਹੈ, ਠੀਕ ਹੈ ਜੀ। ਸਾਰਾ ਕੰਮ ਆਪਾਂ ਨੇ ਇਹ ਦਬਕੇ ਦੇ ਵਿੱਚ ਕੀਤਾ ਹੋਇਆਗਾ। ਇਸ ਤਰ੍ਹਾਂ ਆਪਾਂ ਨੈਕ ਰੱਖਿਆ ਹੋਇਆ, ਨੈਕ ਦੇਖੋ ਕਾਫੀ ਹੈਵੀ ਨੈਕ ਦੇ ਉੱਪਰ ਕੰਮ ਕੀਤਾ ਹੋਇਆ, ਠੀਕ ਹੈ ਜੀ। ਤੇ ਕਲਰ ਵੀ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਗਾ। ਬਿਨਾਂ ਦੁਪੱਟੇ ਤੋਂ ਆਪਾਂ ਇਹ ਸੂਟ ਰੈਡੀ ਕੀਤਾ ਹੋਇਆਗਾ। ਦੁਪੱਟਾ ਤੁਸੀਂ ਜਿਸ ਤਰ੍ਹਾਂ ਦਾ ਕਹੋਗੇ ਆਪਾਂ ਉਸੇ ਤਰ੍ਹਾਂ ਦਾ ਹੀ ਲਾ ਕੇ ਦੇਵਾਂਗੇ। ਬਾਕੀ ਤੁਸੀਂ ਕੰਮ ਵੀ ਦੇਖ ਸਕਦੇ ਹੋ, ਆਪਾਂ ਤੁਹਾਨੂੰ ਨੇੜਿਓਂ ਵੀ ਚੈੱਕ ਕਰਵਾ ਦਿੰਨੇ ਆਂਗੇ, ਠੀਕ ਹੈ ਜੀ। ਸਾਰਾ ਕੰਮ ਆਪਾਂ ਨੇ ਇਹ 'ਚ ਦਬਕੇ ਦਾ ਕੀਤਾ ਹੈ ਤੇ ਬਾਕੀ ਸ਼ਰਟ ਦੇ ਵਿੱਚ ਛੋਟੇ ਛੋਟੀਆਂ ਆਪਾਂ ਨੇ ਬੂਟੀਆਂ ਜਿਹੜੀਆਂ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਲਓ ਜੀ, ਸ਼ਰਟ ਦੇ ਵੀ ਉੱਪਰ ਪਲੇਨ ਨਹੀਂ ਸ਼ਰਟ ਰੱਖੀ ਹੋਈ ਹੈਗੀ, ਇਸ ਤਰ੍ਹਾਂ ਬੂਟੀਆਂ ਨੇ ਜਿਹੜੀਆਂ ਪਾਈਆਂ ਹੋਈਆਂ ਨੇ, ਠੀਕ ਹੈ। ਤੇ ਇਹਦੇ ਆਪਾਂ ਨੇ ਬਾਜ਼ੂ ਦੇ ਉੱਪਰ ਵੀ ਕੰਮ ਕੀਤਾ ਹੋਇਆਗਾ, ਇਸ ਤਰ੍ਹਾਂ ਦਾ ਕੰਮ ਤੁਹਾਨੂੰ ਬਾਜ਼ੂ ਤੇ ਮਿਲੂਗਾ, ਠੀਕ ਹੈ ਜੀ। ਇਸ ਤਰ੍ਹਾਂ ਬੇਲ ਪਾ ਕੇ ਫਿਰ ਆਪਾਂ ਨੇ ਬੂਟੀ ਐਡ ਕੀਤੀ ਹੋਈ ਹੈ। ਦੇਖੋ ਜੀ, ਬਹੁਤ ਸੋਹਣਾ ਕੰਮ ਕਰਿਆ ਹੋਇਆ ਹੈਗਾ। ਆਪਾਂ ਇਹਦੀ ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਬਾਟਮ ਹੈ ਜਿਹੜੀ ਉਹ ਆਪਾਂ ਨੇ ਸਟ੍ਰੇਟ ਰੱਖੀ ਹੋਈ ਹੈਗੀ। ਤੇ ਜੇ ਤੁਹਾਨੂੰ ਕੋਈ ਫੰਕਸ਼ਨ ਹੈਗਾ ਤਾਂ ਤੁਸੀਂ ਇਹ ਸੂਟ ਸਾਤੋਂ ਆਰਡਰ ਕਰ ਸਕਦੇ ਹੋਗੇ, ਠੀਕ ਹੈ ਜੀ। ਲਓ ਜੀ, ਇਹ ਵਾਲਾ ਡਿਜ਼ਾਈਨ ਤੁਹਾਨੂੰ ਬਾਟਮ ਤੇ ਮਿਲੂਗਾ ਇਸ ਤਰ੍ਹਾਂ ਦਾ, ਠੀਕ ਹੈ। ਇਸ ਤਰ੍ਹਾਂ ਦੀ ਬੇਲ ਪਾ ਕੇ ਤੇ ਆਪਾਂ ਨੇ ਇਸ ਤਰ੍ਹਾਂ ਛੋਟੀ ਛੋਟੀਆਂ ਬੂਟੀਆਂ ਨੇ ਜਿਹੜੀਆਂ ਆਪਾਂ ਨੇ ਉਹ ਬਾਟਮ ਤੇ ਰੱਖੀਆਂ ਹੋਈਆਂ ਨੇਗੀਆਂ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆਗਾ। ਸੂਟ ਵੀ ਬਹੁਤ ਸੋਹਣਾ ਰੈਡੀ ਹੋਇਆ, ਕਲਰ ਵੀ ਬਹੁਤ ਪਿਆਰਾ ਗਾ। ਤੇ ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ। ਜਿਹੜੀ ਮੇਰੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਇਹ ਸੂਟ ਹੈ ਜਿਹੜਾ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਆਪਣੇ ਕੋਲੇ ਰੈਡੀ ਆ, ਠੀਕ ਹੈ ਜੀ। ਤੇ ਲੈਂਥ ਵਗੈਰਾ ਆਪਾਂ ਤੁਹਾਨੂੰ ਦੱਸ ਦਾਂਗੇ, 42 43 ਹੋਣੀ ਆ ਸ਼ਾਇਦ। ਬਾਕੀ ਆਪਾਂ ਮੇਜ਼ਰਮੈਂਟ ਚੈੱਕ ਜ਼ਰੂਰ ਕਰ ਦਾਂਗੇ, ਸਾਨੂੰ ਜ਼ਰੂਰ ਦੱਸਿਓ ਵੀ ਸਾਨੂੰ ਮੇਜ਼ਰਮੈਂਟ ਚੈੱਕ ਕਰਕੇ ਦੱਸਿਓ, ਠੀਕ ਹੈ ਜੀ। ਤੇ ਇੱਕ ਕਮੈਂਟ ਵੀ ਕਰਿਓ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਨੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ।